ਦੋਸਤੋ, ਤਰਸੇਮ ਚੱਸੜ ਦਾ ਗਾਣਾ ਆਇਆ ਸੀ, ਕਹਿੰਦੇ ਰੱਬ ਨਹੀਂ ਚਲਾਉਂਦਾ ਸੰਸਾਰ ਨੂੰ, ਦੁਨੀਆ ਚਲਾਉਂਦੀ ਹੈ ਇਲੂਮਨਾਤੀ। ਤੇ ਅੱਜ ਚੀਮੇ ਬਾਈ ਉਹਨਾਂ ਨੇ ਆਪਣੀ ਐਲਬਮ ਰਿਲੀਜ਼ ਕੀਤੀ ਹੈ ਤੇ ਐਲਬਮ ਦਾ ਨਾਮ ਵੀ ਦਾ ਸਿੰਪਸਨ ਰੱਖਿਆ ਹੈ, ਜੋ ਪਹਿਲਾਂ ਹੀ ਫਿਊਚਰ ਪ੍ਰੋਡਕਟ ਕਰ ਦਿੰਦਾ ਹੈ। ਇਹ ਇੱਕ ਅਜਿਹਾ ਕਾਰਟੂਨ ਸੀ ਜੋ ਪਹਿਲਾਂ ਹੀ ਫਿਊਚਰ ਦੱਸ ਦਿੰਦਾ ਸੀ ਜਾਂ ਇਸ ਵਿੱਚ ਦਿਖਾਏ ਗਏ ਸੀਨ ਬਹੁਤ ਵਾਰ ਸੱਚ ਹੋਏ ਸੀ। ਤੇ ਇਸ ਵਿੱਚ ਕੁਝ ਅਜਿਹੀਆਂ ਘਟਨਾ ਹੋਈਆਂ ਸੀ ਜੋ ਕਿ ਤੁਸੀਂ ਦੇਖਿਆ ਹੀ ਹੋਣਾ, ਬਿਲਕੁਲ ਹੀ ਸੱਚ ਹੋ ਗਿਆ ਸੀ। ਹੁਣ ਲੋਕਾਂ ਦੇ ਮਨਾਂ ਵਿੱਚ ਇਹ ਕਿਉਰਿਓਸਿਟੀ ਜਾਗ ਗਈ ਹੈ ਕਿ ਚੀਮੇ ਬਾਈ ਨੇ ਆਪਣੇ ਗਾਣੇ ਦੀ ਵੀਡੀਓ ਟਵਿੱਟਰ ਦੇ ਗਾਣੇ ਵਿੱਚ ਇਨਡਾਇਰੈਕਟ ਵੇ ਨਾਲ ਹੀ ਇਲੂਮਨਾਤੀ ਸਾਈਨ ਕੀਤੇ ਗਏ ਹਨ। ਇਲੂਮਨਾਤੀ ਦਾ ਨੰਬਰ ਜੋ ਕਿ ਛੇ ਮੰਨਿਆ ਜਾਂਦਾ ਹੈ, ਉਹਨਾਂ ਨੇ ਹਰ ਕਿਤੇ ਛੇ ਨੰਬਰ ਦਿਖਾਇਆ ਹੈ। ਉਹਨਾਂ ਨੇ ਆਪਣੀ ਹੁੱਡੀਆਂ ਦੇ ਉੱਪਰ, ਬੈਲਟਾਂ ਦੇ ਉੱਪਰ ਅਤੇ ਉਹਨਾਂ ਨੇ ਹਰ ਕਿਤੇ ਛੇ ਨੰਬਰ ਨੂੰ ਦਿਖਾਇਆ ਗਿਆ ਹੈ। ਬੱਦਲਾਂ ਵਿੱਚ ਇਲੂਮਨਾਤੀ ਦਾ ਸਾਈਨ ਦਿਖਾਇਆ ਗਿਆ ਹੈ ਅਤੇ ਅੱਖਾਂ ਦਾ ਵੀ ਉਸੇ ਤਰ੍ਹਾਂ ਹੀ ਜ਼ਿਕਰ ਕੀਤਾ ਗਿਆ ਹੈ। ਇੱਥੋਂ ਤੱਕ ਕਿ ਟਾਈਮ 'ਤੇ ਵੀ, ਟਾਈਮ ਪੀਸ 'ਤੇ ਵੀ ਛੇ ਵਜਾਏ ਗਏ ਹਨ। ਤੁਹਾਨੂੰ ਪਤਾ, ਬਹੁਤ ਸਾਰੇ ਲੋਕ ਇਸ 'ਤੇ ਯਕੀਨ ਵੀ ਕਰ ਜਾਣਗੇ। ਹੁਣ ਬਹੁਤ ਸਾਰੇ ਲੋਕ ਇਹ ਮੰਨ ਰਹੇ ਹਨ ਕਿ ਚੀਮਾ ਬਾਈ ਬਾਬਾ ਹੈ, ਇਹ ਇਸ ਦਾ ਪੱਕਾ ਕੋਈ ਨਾ ਕੋਈ ਲਿੰਕ ਇਲੂਮਨਾਟੀ ਦੇ ਨਾਲ ਹੈ, ਤਾਂ ਹੀ ਇਸ ਦੀ ਕਹੀ ਹੋਈ ਹਰ ਇੱਕ ਗੱਲ ਸੱਚ ਹੋ ਜਾਂਦੀ ਹੈ। ਬਹੁਤ ਟਾਈਮ ਪਹਿਲਾਂ ਲੋਕਾਂ ਨੇ ਦਲਸੀਜ ਦਲਜੀਤ ਦੋਸਾਂਝ ਨੂੰ ਵੀ ਇਲੂਮਨਾਟੀ ਦੇ ਨਾਲ ਜੋੜ ਦਿੱਤਾ ਸੀ। ਇਸ ਤਰ੍ਹਾਂ ਹੁਣ ਲੋਕ ਇਲੂਮਨਾਟੀ ਨਾਲ ਚੀਮੇ ਬਾਈ ਨੂੰ ਵੀ ਜੋੜ ਰਹੇ ਹਨ। ਤੇ ਤੁਹਾਡਾ ਕਹਿਣਾ ਕੀ ਹੈ, ਜਾਂ ਇਹ ਛੇ ਦਾ ਕੋਈ ਹੋਰ ਮਤਲਬ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇਲੂਮਨਾਟੀ ਦਾ ਹੀ ਜ਼ਿਕਰ ਕੀਤਾ ਗਿਆ ਹੈ, ਪਰ ਬਹੁਤ ਸਾਰੇ ਲੋਕ ਛੇ ਨੂੰ ਕੁਝ ਹੋਰ ਕਹਿ ਰਹੇ ਹਨ। ਤੁਹਾਡੇ ਅਨੁਸਾਰ ਕੀ ਹੈ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸੋ। ਤੇ ਚੀਮੇ ਬਾਈ ਨੇ ਇੱਕੋ ਦਮ ਐਲਬਮ ਛੱਡ ਕੇ ਸਭ ਨੂੰ ਦੀਵਾਲੀ 'ਤੇ ਸਰਪ੍ਰਾਈਜ਼ ਦੇ ਦਿੱਤਾ। ਤੇ ਤੁਸੀਂ ਇਹ ਵੀ ਦੱਸੋ ਕਿ ਇਹਨਾਂ ਸਾਰੇ ਗਾਣਿਆਂ ਵਿੱਚੋਂ ਤੁਹਾਨੂੰ ਸਭ ਤੋਂ ਵਧੀਆ ਕਿਹੜੇ ਗਾਣੇ ਲੱਗੇ। ਇੱਕ ਵਾਰ ਸੁਣੋ ਤੇ ਦੱਸੋ, ਕਮੈਂਟ ਕਰੋ। ਤੇ ਹਾਂ, ਐਵੇਂ ਦੀਆਂ ਹੋਰ ਵੀਡੀਓਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।